अपने अपने सूबे में
ਅਸੀਂ ਦੇਖ ਰਹੇ ਹਾਂ ਕਿ ਲੰਗਰ ਤਾਂ ਅਸੀਂ ਬਹੁਤ ਦੇਖਿਆ ਹਨ। ਅੱਜ Samrala ਵਾਲਿਆਂ ਨੇ ਇਹ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਹੈ। ਦੇਖਦੇ ਹਾਂ ਜੋ ਇਹ ਕਾਮਰੇਡ ਭਰਾ ਹਨ, ਉਹਨਾਂ ਤੋਂ ਅਸੀਂ ਕੁਝ ਪੁੱਛਦੇ ਹਾਂ ਕਿ ਸਮਰਾਲੇ ਵਾਲੇ ਵੱਲੋਂ ਅਸੀਂ ਕੋਈ ਲੰਗਰ ਲਗਾਇਆ ਗਿਆ ਹੈ। ਦੇਖੋ, ਅਸੀਂ ਇਹ ਜੋ ਲੰਗਰ ਹੈ,
कानून ला रहे हैं, उनके खिलाफ में मजदूरों को प्रेरित इस किसानों ने कर दिया है। इन किसानों की लड़ाई ने
ਸਾਡੇ ਦਰਮਿਆਨ ਸਮਰਾਲੇ ਤੋਂ।
भी लड़े अपने उन कानूनों
ਹਾਂਜੀ ਸਰ, ਪਹਿਲਾਂ ਤਾਂ ਤੁਹਾਨੂੰ VvN news ਵੱਲੋਂ ਸਤਿ ਸ੍ਰੀ ਅਕਾਲ। ਕੀ ਨਾਮ ਹੈ ਜੀ ਆਪਣਾ?
ਮੈਂ ਤਰਲੋਚਨ ਸਿੰਘ ਹਾਂ ਜੀ, ਸਮਰਾਲੇ ਤੋਂ।
ਅੱਛਾ, ਇਹ ਲੰਗਰ ਤੁਸੀਂ ਜਿਹੜਾ ਲਾਇਆ ਹੈ ਕਿਤਾਬਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਾਲੇ ਕਾਨੂੰਨਾਂ ਬਾਰੇ?
ਕਾਲੇ ਕਾਨੂੰਨਾਂ ਬਾਰੇ ਤਾਂ ਇਹੀ ਸੰਦੇਸ਼ ਹੈ ਕਿ ਕਾਲੇ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ। ਦੂਜਾ ਇਹ ਹੈ ਕਿ ਜਿਹੜੇ ਕਿਸਾਨ ਨੇ ਜਾਂ ਲੋਕ ਆਏ ਨੇ, ਉਹਨਾਂ ਨੂੰ ਕਿਤਾਬਾਂ ਨਾਲ, ਅੱਖਰ ਨਾਲ, ਸ਼ਬਦ ਨਾਲ ਜੁੜਨਾ ਚਾਹੀਦਾ ਹੈ। ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਕੋਈ 5 ਲੱਖ ਤੋਂ ਵੱਧ ਦੀਆਂ ਕਿਤਾਬਾਂ ਸਵੇਰ ਦੇ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਤੇ ਇਹ ਮੈਂ ਤੇ ਦੀਪ ਦਿਲਬਰ ਅਸੀਂ ਇਕੱਠਿਆਂ ਨੇ ਇੱਕ ਪ੍ਰੋਜੈਕਟ ਬਣਾਇਆ। ਬਹੁਤੀਆਂ ਕਿਤਾਬਾਂ ਦੀਪ ਦਿਲਬਰ ਦੀਆਂ ਨੇ ਤੇ ਉਹ ਇਹ ਸੀਗਾ ਕਿ ਵਧੀਆ ਸਾਹਿਤਕ ਕਿਤਾਬਾਂ ਦਈਏ। ਜਿਹੜੇ ਲੋਕ ਇੱਥੇ ਬੈਠੇ ਨੇ ਟਰਾਲੀਆਂ ਦੇ ਵਿੱਚ, ਉਹਨਾਂ ਕੋਲ ਰਾਤ ਦਾ ਵਿਹਲਾ ਟਾਈਮ ਹੁੰਦਾ ਹੈ, ਫਿਰ ਵੀ ਉਹ ਬੰਦੇ ਹੋਰ ਗੱਲਾਂ ਕਰਨ ਦੀ ਬਜਾਏ ਸਾਹਿਤ ਪੜ੍ਹਨ, ਸਾਹਿਤ ਦੀ ਲੜ ਲੱਗਣ, ਤਾਂ ਕਿ ਉਹਨਾਂ ਨੂੰ ਲੜਨ ਦੀ ਵੀ ਜਾਚ ਆਵੇ ਕਿ ਕਿਵੇਂ ਲੜਿਆ ਜਾਂਦਾ ਹੁੰਦਾ ਹੈ। ਇਹਨਾਂ ਕਿਤਾਬਾਂ 'ਚ ਭਗਤ ਸਿੰਘ ਦੀਆਂ ਕਿਤਾਬਾਂ ਨੇ, ਕੁਲਵੰਤ ਨੀਲੋਂ ਦੀ ਸ਼ਾਇਰੀ ਹੈ, ਇਹਨਾਂ ਦੇ ਵਿੱਚ ਲਾਲ ਸਿੰਘ ਦਿਲ, ਓਮ ਪ੍ਰਕਾਸ਼ ਸ਼ਰਮਾ, ਪਾਸ਼, ਉਹਨਾਂ ਦੀ ਕਵਿਤਾ ਹੈ। ਨਸ਼ਿਆਂ ਦੇ ਖਿਲਾਫ ਮੇਰੀ ਬੜੀ ਮਸ਼ਹੂਰ ਕਿਤਾਬ ਸੀਗੀ, ਨਸ਼ਿਆਂ ਦਾ ਛੇਵਾਂ ਦਰਿਆ, ਉਹ ਵੀ ਹੈ। ਇਹ ਦੀਪ ਦਿਲਬਰ ਨੇ, ਬਾਕੀ ਗੱਲ ਸਾਡੇ ਦੀਪ ਦਿਲਬਰ ਕਰਨਗੇ।
ਆਓ ਜੀ, ਅਸੀਂ ਦੇਖਦੇ ਹਾਂ ਕਿ ਹਰ ਲੰਗਰਾਂ ਦੇ ਨਾਲ ਜਿੱਥੇ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਹੈ, ਇਹ ਸਮਰਾਲੇ ਤੋਂ ਜੁਝਾਰੂ ਵੀਰ ਆਏ ਹਨ, ਜੋ ਹਰ ਕਿਤਾਬ ਦੇ ਰਾਹੀਂ ਸਾਨੂੰ ਹਰ ਇੱਕ ਵਰਗ ਨੂੰ, ਚਾਹੇ ਉਹ ਬਜ਼ੁਰਗ ਵਰਗ ਹੈ, ਚਾਹੇ ਨਸ਼ਿਆਂ ਤੇ ਲਿਖਿਆ ਗਿਆ ਹੈ ਲੇਖ, ਉਹ ਜਵਾਨੀ ਤੱਕ ਪਹੁੰਚਾਈ ਜਾ ਰਹੀ ਹੈ। ਆਓ ਗੱਲ ਕਰਦੇ ਹਾਂ ਇੱਕ ਹੋਰ ਵੀਰ ਨਾਲ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦੀਪ ਦਿਲਬਰ ਹੈ ਜੀ, ਦਿਲਦੀਪ ਪ੍ਰਕਾਸ਼ Samrala ਦਾ ਮੈਂ ਸੰਚਾਲਕ ਹਾਂ ਜੀ। ਤੇ ਮੈਂ ਕਿਤਾਬਾਂ ਲੈ ਕੇ ਆਇਆ ਜੀ 80,000 ਰੁਪਏ ਦੀਆਂ। ਔਰ ਵੱਡੀ ਗੱਲ ਇਹ ਆ ਵੀ ਜਿਹੜੇ ਲੰਗਰ ਲੱਗੇ ਹੋਏ ਆ, ਉਹ ਸਾਡੇ ਸਰੀਰ ਨੂੰ ਲੋੜ ਆ, ਸਾਡੇ ਦਿਮਾਗ ਨੂੰ ਲੋੜ ਕਿਤਾਬਾਂ ਦੀ ਆ। ਕਿਤਾਬਾਂ ਦੀ ਲੋੜ ਨਾਲ ਅਸੀਂ ਆਪਣਾ ਦਿਮਾਗ ਰੌਸ਼ਨ ਕਰਾਂਗੇ, ਤਾਂ ਇਹ ਲੜਾਈ ਜਿੱਤ ਸਕਾਂਗੇ, ਤਾਂ ਅਸੀਂ ਹਕੂਮਤ ਨੂੰ ਹਰਾ ਸਕਾਂਗੇ। ਇੱਕ ਵਾਰ ਮੈਂ ਚਾਹੁੰਦਾ ਤੁਸੀਂ ਕਿਤਾਬਾਂ ਤੇ ਝਾਤ ਜ਼ਰੂਰ ਮਰਾ ਦਿਓ, ਇੱਕ ਕੈਮਰਾ ਕਿਤਾਬਾਂ ਤੇ ਜ਼ਰੂਰ ਮਾਰ ਦਿਓ।
ਲਓ ਜੀ, ਬਹੁਤ ਹੀ ਵਧੀਆ ਸੋਚ ਦੇ ਮਾਲਕ, ਕਿਉਂਕਿ ਇਹਨਾਂ ਨੇ ਕਿਤਾਬਾਂ ਆਪਣੀਆਂ ਲਿਖੀਆਂ ਨੇ। ਆਪਾਂ ਦਿਖਾਉਂਦੇ ਹਾਂ ਕਿ ਕਿਤਾਬਾਂ ਦੇ ਅਸੀਂ ਕਿਸ ਤਰ੍ਹਾਂ ਇਹਨਾਂ ਨੇ ਕਿਤਾਬਾਂ, ਕਿਹੜੀਆਂ-ਕਿਹੜੀਆਂ ਕਿਤਾਬਾਂ ਲਾਈਆਂ ਹਨ। ਇਹ ਬਹੁਤ ਹੀ ਸਾਰੇ ਹੀ ਰੂਹ ਦੀ ਖੁਰਾਕ ਜੋ ਦੱਸਿਆ ਜਾ ਰਿਹਾ ਹੈ, ਇਹ ਕਿਤਾਬਾਂ ਦੇ ਵਿੱਚ ਹੈ, ਕਿਉਂਕਿ ਇਹ ਕਿਤਾਬਾਂ ਅਸੀਂ ਦੇਖ ਰਹੇ ਹਾਂ ਕਿ ਅੱਖਰ ਅੱਖਰ ਇਨਕਲਾਬ ਜੋ ਸਾਡੇ ਲਈ ਸਾਨੂੰ ਜੀਣਾ ਸਿਖਾ ਕੇ ਗਏ ਹਨ। ਔਰ ਇਸ ਦੇ ਨਾਲ ਹੀ ਇਹ ਪਕੜ ਪ੍ਰੀਤਾਂ ਦੀ, ਨਿੰਦਰ ਗਿੱਲ ਦੀ ਹੈ, ਹਰੇਕ ਪਾਠਕ ਦੀ ਇਹ ਕਿਤਾਬ ਹੈ। ਚੇ ਗਵੇਰਾ ਹੈ ਜੋ ਹਰਭਜਨ ਸਿੰਘ ਹੁੰਦਲ ਜੀ ਲਿਖੀ ਹੈ। ਮਾਰਕਸਵਾਦ ਕੀ ਹੈ, ਹਰ ਤਰ੍ਹਾਂ ਨਾਲ ਅਲਵਿਦਾ ਗੁਲਸਾਰੀ ਦੀ, ਇਹ ਜੋ ਚੰਗੇਜ਼ ਆਤੰਕ ਲਿਖਿਆ ਗਿਆ ਹੈ, ਹਰ ਤਰ੍ਹਾਂ ਪਾਰਟੀ ਦਾ ਜਨਮ ਕਿਵੇਂ ਹੋਇਆ ਹੈ ਔਰ ਹਰ ਤਰ੍ਹਾਂ ਨਾਲ ਇਹ ਰਾਹਾਂ ਦੀ ਧੂੜ ਜੋ ਇੱਕ ਚਿੰਤਕ ਦੀ ਸ਼ਾਇਰੀ ਹੈ, ਇਹ ਜੋ ਧਰਥਲੀਆਂ ਦੇ ਦੌਰ ਵਿੱਚ ਇਨਕਲਾਬੀ ਕਵਿਤਾ ਲਿਖੀਆਂ ਹਨ, ਇਹ ਹਰ ਤਰ੍ਹਾਂ ਕਰਨੈਲ ਸਿੰਘ ਬਾਗੀ ਨੇ, ਓਮ ਪ੍ਰਕਾਸ਼ ਸ਼ਰਮਾ ਤੇ ਲਾਲ ਸਿੰਘ ਦਿਲ ਦੀ ਜੋ ਕਿਤਾਬ ਹੈ, ਹਰ ਤਰ੍ਹਾਂ ਨਾਲ ਅੱਖਰ ਅੱਖਰ ਇਨਕਲਾਬ ਜੇ ਕਿਤਾਬਾਂ ਦਿੱਤੀਆਂ ਜਾ ਰਹੀਆਂ ਹਨ। ਇਹ ਕਿਤਾਬਾਂ ਦੇ ਰਾਹੀਂ ਪੰਡੋਰੀ ਪੁਰੋਹਿਤਾ ਕਿਤਾਬਾਂ ਦੇ ਰਾਹੀਂ ਇਹ ਆਪਣੀ ਗੱਲ ਨੂੰ ਪਹੁੰਚਾਉਣਾ ਚਾਹੁੰਦੇ ਹਨ। ਹਰ ਤਰ੍ਹਾਂ ਦੀ ਪਹਿਲਾ ਅਧਿਆਪਕ ਚੰਗੇਜ਼ ਆਤੰਕ ਤੋਂ ਲਿਖਿਆ ਗਈਆਂ ਹਨ। ਹਰ ਤਰ੍ਹਾਂ ਨਾਲ ਕਿਤਾਬਾਂ ਦੇ ਜ਼ਰੀਏ ਇਹ ਸਾਨੂੰ ਸੰਦੇਸ਼ ਦੇਣਾ ਚਾਹੁੰਦੇ ਹਨ, ਚਾਹੇ ਉਹ ਨੌਜਵਾਨ ਹੈ, ਹਰ ਤਰ੍ਹਾਂ ਦਾ ਵਰਗ ਹੈ। ਅਸੀਂ ਆਓ VvN news ਦੀ ਇਹ ਵੀ ਰਿਪੋਰਟ ਜੋ ਅਨੋਖੇ ਢੰਗ ਦਾ ਲੰਗਰ ਕਿਤਾਬਾਂ ਦਾ ਲਗਾਇਆ ਗਿਆ ਹੈ, ਅੱਗੇ ਵੀ ਆਪਾਂ ਹੋਰ ਜੋ ਲੰਗਰ ਹੈ ਉਸ ਵੱਲ ਵੀ ਝਾਤ ਮਾਰਦੇ ਚਲੇ ਜਾਵਾਂਗੇ ਔਰ ਗੱਲ ਕਰਦੇ ਚਲੇ ਜਾਵਾਂਗੇ ਕਿ ਕਿਸ ਤਰ੍ਹਾਂ ਅਸੀਂ ਇਹ ਇਨਕਲਾਬੀ ਜੋ ਕਿਸਾਨੀ ਦੌਰ ਚੱਲ ਰਿਹਾ ਹੈ, ਸੰਘਰਸ਼ ਚੱਲ ਰਿਹਾ ਹੈ, ਕਿਸ ਤਰ੍ਹਾਂ ਹਰ ਤਰ੍ਹਾਂ ਦਾ ਵਰਗ ਪਹੁੰਚਿਆ ਹੈ, ਅਸੀਂ ਗੱਲ ਕਰਾਂਗੇ।
ਸਾਨੂੰ ਮਾਣ ਹੈ, ਅਸੀਂ ਇਹਨਾਂ ਦੇ ਨਾਲ ਖਲੋਣਾ ਹੈ, ਅਸੀਂ ਉਹਨਾਂ ਲੈ ਕੇ ਜਾਣੀ ਹੈ ਵਾਪਸ। ਅਸੀਂ ਇੱਥੇ ਜੋ ਵੀ ਹੋਏਗਾ, ਅਸੀਂ ਆਪਣਾ ਹੋਸ਼ ਨਹੀਂ ਛੱਡਣਾ ਹੈ, ਅਸੀਂ ਨਾਲ ਰਹਾਂਗੇ। ਕੋਈ ਇਸ ਦਾਸ ਤੋਂ ਗਲਤੀ ਹੋ ਗਈ ਹੋਵੇ ਤਾਂ ਖਿਮਾ ਪ੍ਰਵਾਨ ਕਰਿਓ। ਸਮਾਂ ਘੱਟ ਹੈ, ਸਾਰਿਆਂ ਨੂੰ ਸਮਾਂ ਚਾਹੀਦਾ ਹੈ। ਗੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ